ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਇੰਟਰੋਡਕਸ਼ਨ ਦੇਵਾਂ ਜਾਂ ਮੈਂ ਉਹ ਟੌਪਿਕ ਸ਼ੁਰੂ ਕਰਾਂ ਜਿਹਦੇ ਤੇ ਅੱਜ ਮੈਂ ਲਾਈਵ ਕਰਨਾ ਹੈਗਾ, ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈਗੀ ਆ ਕਿ ਅੱਜ ਦਾ ਜਿਹੜਾ ਮੇਰਾ ਟੌਪਿਕ ਆ, ਉਹ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਪੇਰੈਂਟਸ ਨੂੰ, ਪੇਰੈਂਟਸ ਦਾ ਸੇਮ ਹੀ ਟੌਪਿਕ ਹੋ ਸਕਦਾ ਹੈ, ਉਹਨਾਂ ਦੀ ਲਾਈਫ ਦੇ ਵਿੱਚ ਵੀ ਸੇਮ ਚੀਜ਼ ਹੋ ਸਕਦੀ ਹੈ। ਐਂਡ then ਮੇਰੀ ਗੱਲ ਨੂੰ ਜ਼ਰੂਰ ਸਮਝਣਗੇ। ਤਾਂ ਰਿਕੁਐਸਟ ਮੇਰੀ ਇਹ ਹੈਗੀ ਹੈ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਮੇਰਾ ਲਾਈਵ ਜਾਂ ਰੀਪਲੇ ਤੁਸੀਂ ਦੇਖ ਰਹੇ ਹੋ, ਤੁਹਾਡਾ thank you, ਪਰ ਤੁਸੀਂ ਆਪਣੇ ਸਕੇ ਸੰਬੰਧੀਆਂ ਨਾਲ ਜ਼ਰੂਰ ਸ਼ੇਅਰ ਕਰਨਾ। ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਸਾਡਾ ਸਿਸਟਮ ਹੈ ਉਹ ਮੈਂ ਵੱਧ ਤੋਂ ਵੱਧ ਲੋਕਾਂ ਤੱਕ ਉਹਨਾਂ ਨੂੰ ਜਾਗਰੂਕ ਕਰਾਂ, ਉਹਨਾਂ ਨੂੰ ਦੱਸਾਂ ਕਿ ਸਾਡਾ ਇਹ ਸਿਸਟਮ ਆ ਆਪਣੇ ਲਈ ਵਰਕ ਕਰਦਾ ਹੈਗਾ। ਜੇ ਤੁਸੀਂ ਕੁਛ ਨਵਾਂ ਕਰਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਕੁਛ ਸਿੱਖਣਾ ਚਾਹੁੰਦੇ ਹੋ, ਹੈ ਨਾ। ਸੋ ਠੀਕ ਹੈ ਜੀ, ਹੁਣ ਮੈਂ ਥੋੜ੍ਹੀ ਜਿਹੀ ਇੰਟਰੋਡਕਸ਼ਨ ਦਿੰਦੀ ਹਾਂ। ਮੇਰਾ ਨਾਮ Raman Kaur Kular, ਮੈਂ ਵੈਨਕੂਵਰ BC ਦੇ ਵਿੱਚ ਪਿਛਲੇ 24 ਸਾਲਾਂ ਤੋਂ ਰਹਿ ਰਹੀ ਹੈਗੀ ਹਾਂ। ਐਂਡ ਹਾਂਜੀ, ਅੱਜ ਮੈਂ 2000 ਦੇ ਵਿੱਚ ਮੈਂ ਕੈਨੇਡਾ ਦੇ ਵਿੱਚ ਆਈ ਸੀਗੀ 16 ਜਨਵਰੀ ਨੂੰ, ਤੇ ਅੱਜ ਮੈਨੂੰ 25 ਸਾਲ ਹੋ ਗਏ ਨੇ। ਤੇ ਬਹੁਤ ਉਤਾਰ ਚੜ੍ਹਾਅ ਆਏ ਨੇ ਜ਼ਿੰਦਗੀ ਦੇ ਵਿੱਚ, ਬਟ ਕਿਤੇ ਨਾ ਕਿਤੇ ਬਹੁਤ ਚੀਜ਼ਾਂ ਮੇਰੀਆਂ, ਬਹੁਤ ਡ੍ਰੀਮਸ, ਖੁਆਇਸ਼ਾਂ ਬੱਚਿਆਂ ਨੂੰ ਲੈ ਕੇ ਜਾਂ ਮੇਰੀਆਂ ਆਪਣੀਆਂ ਬਹੁਤ ਖੁਆਇਸ਼ਾਂ ਕਿਤੇ ਨਾ ਕਿਤੇ ਦੱਬ ਗਈਆਂ ਜ਼ਿੰਮੇਵਾਰੀਆਂ ਦੇ ਕਰਕੇ। ਕੰਮ ਤੇ ਆਪਾਂ ਰੋਜ਼ਾਨਾ ਜਾਂਦੇ ਸੀ, ਇੱਕ ਜੌਬ, ਦੋ ਜੌਬ, ਤਿੰਨ ਜੌਬਸ ਦੇ ਕਰਕੇ, ਹੈ ਨਾ। ਕੋਸ਼ਿਸ਼ ਤਾਂ ਇਹੀ ਸੀ ਕਿ ਆਪਣੇ ਡ੍ਰੀਮਸ ਨੂੰ, ਆਪਣੀਆਂ ਖੁਆਇਸ਼ਾਂ ਨੂੰ ਪੂਰਾ ਕਰਾਂਗੇ, ਬਟ ਨਹੀਂ ਹੋ ਪਾਇਆ ਕਿਤੇ ਨਾ ਕਿਤੇ, ਹੈ ਨਾ। ਸੋ ਅੱਜ 25 ਸਾਲ ਹੋ ਗਏ ਨੇ, ਪਿੱਛੇ ਮੁੜ ਕੇ ਦੇਖਦੇ ਹਾਂ ਤਾਂ ਰੀਅਲਾਈਜ਼ ਬਹੁਤ ਬਹੁਤ ਸਾਰੀਆਂ ਗੱਲਾਂ ਦਾ ਰੀਅਲਾਈਜ਼ ਹੁੰਦਾ ਕਿ ਆ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਇੱਦਾਂ ਕਰਨਾ ਚਾਹੀਦਾ ਸੀਗਾ। ਚਲੋ ਖੈਰ ਕੋਈ ਗੱਲ ਨਹੀਂ, ਸਮਾਂ ਨਿਕਲ ਗਿਆ, ਪਰ ਫਿਰ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਿ ਉਹਨਾਂ ਨੇ ਮੈਨੂੰ ਟਾਈਮ ਰਹਿੰਦਿਆਂ ਹੀ ਅੱਜ 3 ਸਾਲ ਪਹਿਲਾਂ ਮੈਨੂੰ ਇਹ ਡਿਜੀਟਲ ਬਿਜ਼ਨਸ ਦੀ ਜਿਹੜੀ ਓਪਰਚੁਨਿਟੀ ਹੈ ਦਿਖਾਈ ਹੈ, ਤਾਂ ਮੈਂ ਇਹਨੂੰ ਗ੍ਰੈਬ ਕੀਤਾ ਹੈ ਤੇ ਬਹੁਤ ਛੋਟੀ ਛੋਟੀਆਂ ਖੁਸ਼ੀਆਂ ਜਿਹੜੀਆਂ ਮੇਰੀਆਂ ਪੂਰੀਆਂ ਹੋਈਆਂ ਨੇ। ਤੇ ਹੁਣ ਆਪਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਵੱਡੀਆਂ ਖੁਸ਼ੀਆਂ ਵੱਲ ਨੂੰ ਆਪਣੇ ਸਟੈਪ ਹੈਡ ਕੀਤੇ ਹੋਏ ਨੇ। ਤੇ ਅੱਜ ਦਾ ਜਿਹੜਾ ਮੇਰਾ ਟੌਪਿਕ ਹੈ, ਮੈਨੂੰ ਇੱਦਾਂ ਲੱਗ, ਤੁਸੀਂ ਆਪਣੇ ਆਪ ਨੂੰ ਇੱਕ ਕੁਐਸਚਨ ਪੁੱਛਿਓ। ਲਾਈਕ ਮੇਰੀ ਵੱਡੀ ਬੇਟੀ 24 ਈਅਰ ਓਲਡ ਹੈ ਨਾ, ਤੇ ਮੈਂ ਉਹਨੂੰ ਦੇਖ ਰਹੀ ਹਾਂ ਕਿ ਉਹ ਜਦੋਂ 10 ਕਿ 11 ਗ੍ਰੇਡ 'ਚ ਸੀਗੀ ਤਾਂ ਉਹ ਕੰਮ ਵੀ ਕਰ ਰਹੀ ਸੀ ਪਾਰਟ ਟਾਈਮ ਤੇ ਸਕੂਲ ਵੀ ਕਰ ਰਹੀ ਸੀ, ਹੈ ਨਾ, ਤੇ ਨਾਲ ਦੀ ਨਾਲ ਡਰਾਈਵਿੰਗ ਲਾਇਸੈਂਸ ਵੀ ਉਹਨੇ ਲਿਆ, ਠੀਕ ਹੈ। ਸੋ ਮੈਨੂੰ ਐਂ ਲੱਗਦਾ ਕਿ ਜਦੋਂ ਮੈਂ ਇਸ ਏਜ ਦੇ ਵਿੱਚ ਸੀਗੀ ਤੇ ਮੈਂ ਤਾਂ ਕੁਛ ਵੀ ਨਹੀਂ ਕਰਦੀ ਸੀ, ਮੇਰੀ ਮੈਰਿਜ ਹੋ ਗਈ ਸੀਗੀ 21 ਦੀ ਏਜ ਦੇ ਵਿੱਚ ਤੇ ਮੇਰੇ ਕੋਲ ਬੇਟੀ ਸੀਗੀ, ਤੇ ਮੈਂ ਇੱਥੇ ਆ ਕੇ ਕੈਨੇਡਾ ਦੇ ਵਿੱਚ 24 ਦੀ ਏਜ ਦੇ ਵਿੱਚ ਕੈਨੇਡਾ ਦੇ ਵਿੱਚ ਆ ਕੇ ਮੈਂ ਦਿਹਾੜੀਆਂ ਲਾ ਰਹੀ ਸੀਗੀ, ਪਰ ਕੋਈ ਸਟੱਡੀ ਨਹੀਂ ਕਰ ਰਹੀ ਸੀ, ਕੋਈ ਮੈਂ ਲਾਇਸੈਂਸ ਨਹੀਂ ਲਿਆ, ਠੀਕ ਹੈ ਜੀ। ਸੋ ਲਾਈਕ ਮੈਂ ਆਪਣਾ ਫਿਊਚਰ ਬ੍ਰਾਈਟ ਕਰਨ ਵੱਲ ਨੂੰ ਨਹੀਂ ਸੋਚਿਆ, ਮੈਂ ਘਰ ਦੀਆਂ ਜ਼ਿੰਮੇਵਾਰੀਆਂ 'ਚ ਪੈ ਗਈ ਆਉਂਦੇ ਹੀ। ਤੇ ਆਪਣੇ ਬੱਚਿਆਂ ਨੂੰ ਛੋਟੀ ਏਜ ਦੇ, ਜਦੋਂ ਮੇਰੀ ਬੇਟੀ ਲਾਈਕ ਹੁਣ ਉਹ 24 ਆ, ਪਰ ਜਦੋਂ ਉਹ 11ਵੀਂ ਦੇ ਵਿੱਚ ਸੀਗੀ ਤਾਂ ਉਹ ਲਾਈਕ 16 17 ਸਾਲ ਦੀ ਸੀ, ਤਾਂ ਮੈਂ ਉਸ ਏਜ 'ਚ ਕੀ ਕਰ ਰਹੀ ਸੀਗੀ? ਸਿਰਫ 12 ਪੜ੍ਹ ਕੇ ਆਪਣੀ ਸਿਲਾਈ ਸਿੱਖੀ ਤੇ ਬਸ ਆਰਾਮ ਨਾਲ ਘਰੇ, ਹੈ ਨਾ। ਤੇ ਕੋਈ ਜੌਬ ਨਹੀਂ ਕੀਤੀ, ਕੋਈ ਲਾਇਸੈਂਸ ਨਹੀਂ ਲਿਆ, ਕੋਈ ਵੀ ਕੋਰਸ ਨਹੀਂ ਕੀਤਾ, ਕੁਛ ਨਹੀਂ। ਤੇ ਘਰਦਿਆਂ ਨੇ ਰਿਸ਼ਤਾ ਕੀਤਾ ਤੇ ਚਲੋ ਜੀ, ਹੈ ਨਾ। ਤੇ ਲਾਈਕ ਜੇ ਆਪਣੇ ਬੱਚਿਆਂ ਦੀ ਲਾਈਫ ਆਪਾਂ ਆਪਣੇ ਨਾਲ ਕੰਪੇਅਰ ਕਰੀਏ ਨਾ, ਆਪਾਂ ਬਹੁਤ ਵਧੀਆ ਜ਼ਿੰਦਗੀ ਜੀ ਹੈ। ਤਾਂ ਤੁਸੀਂ ਸੋਚ ਕੇ ਦੇਖਿਓ ਮੇਰੇ ਭੈਣ ਤੇ ਭਰਾਵੋ, ਐਜ਼ ਅ ਪੇਰੈਂਟਸ, ਕਿ ਤੁਹਾਡੇ ਬੱਚੇ ਕਿੰਨੀ ਸਟਰਗਲ ਕਰ ਰਹੇ ਨੇ ਛੋਟੀ ਏਜ ਦੇ ਵਿੱਚ। ਕਹਿ ਲਓ ਕਿ ਸੌਰੀ, ਕਹਿ ਲਓ ਕਿ 15-16 ਸਾਲ ਦੀ ਏਜ ਤੋਂ ਉਹ ਵਿਚਾਰੇ ਕੰਮ ਕਰਨ ਲੱਗ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਸਾਡਾ ਫਿਊਚਰ ਵੀ ਅਸੀਂ ਬਿਲਡ ਕਰਨਾ ਆ ਹੌਲੀ ਹੌਲੀ, ਹੈ ਨਾ। ਪਰ ਉਹ ਕਿਤੇ ਨਾ ਕਿਤੇ ਬਿਲਡ ਨਹੀਂ ਹੁੰਦਾ, ਸਟਿਲ ਉਹ ਸਟਰਗਲ ਦੇ ਵਿੱਚ ਹੀ ਹੁੰਦੇ ਨੇ। ਲਾਈਕ ਫਿਰ ਜਿੱਦਾਂ ਜਿੱਦਾਂ ਸਟੱਡੀਜ਼ ਵੱਧਦੀਆਂ ਨੇ ਤੇ ਉਦੋਂ ਉਦੋਂ ਖਰਚੇ ਵੀ ਆ ਜਾਂਦੇ ਨੇ ਐਡ, ਹੈ ਨਾ। ਕਈ ਵਾਰੀ ਕੋਈ ਬੱਚੇ ਨੂੰ ਯੂਨੀਵਰਸਿਟੀ ਆਪਣੇ ਸੇਮ ਟਾਊਨ 'ਚ ਨਹੀਂ ਮਿਲਦੀ, ਹੋਰ ਜਗ੍ਹਾ ਜਾਣਾ ਪੈਂਦਾ, ਸੋ ਖਰਚਾ ਐਡ ਅਪ ਹੋ ਗਿਆ ਨਾ। ਪਲੱਸ ਫਿਰ ਪੜ੍ਹਾਈ ਦਾ ਖਰਚਾ। ਫਿਰ ਆਪਾਂ ਬਹੁਤ ਸਾਰੇ ਪੇਰੈਂਟਸ, ਮੈਨੂੰ ਲੱਗਦਾ ਬਹੁਤ ਸਾਰੇ ਬੱਚਿਆਂ ਦੀ ਸਟੋਰੀ ਇਹੀ ਹੋਣੀ ਹੈ, ਛੋਟੇ ਬੱਚਿਆਂ ਦੀ ਪੇਰੈਂਟਸ ਦੀ, ਐਜ਼ ਅ ਪੇਰੈਂਟਸ ਆਪਾਂ ਨੂੰ ਕਿ ਸਟੂਡੈਂਟ ਲੋਨ ਲੈ ਲਓ, ਹੈ ਨਾ। ਬਹੁਤ ਘੱਟ ਲੋਕ ਹੋਣਗੇ ਜਿਹੜੇ ਸਟੂਡੈਂਟ ਲੋਨ ਨਹੀਂ ਲੈਂਦੇ, ਪਰ ਸਟੂਡੈਂਟ ਲੋਨ ਲੈਂਦੇ ਆ। ਉਹਦੇ ਨਾਲ ਕੀ ਹੁੰਦਾ, ਬੱਚਿਆਂ ਦੇ ਮਾਇੰਡ ਤੇ ਆਏ ਹੋ ਜਾਂਦਾ ਕਿ ਇਹ ਸਟੂਡੈਂਟ ਲੋਨ ਮੇਰੇ ਨਾਂ ਤੇ ਹੈਗਾ, ਮੈਨੂੰ ਹੀ ਪੇ ਕਰਨਾ ਪੈਂਦਾ। ਭਾਵੇਂ ਆਪਾਂ ਐਜ਼ ਅ ਪੇਰੈਂਟ ਆਪਾਂ ਆਪਣੇ ਬੱਚਿਆਂ ਦੀ ਮਦਦ ਕਰਦੇ ਹੋਈਏ, ਪਰ ਫੇਰ ਵੀ ਜਿੱਥੇ ਤੱਕ ਮੇਰੀ ਸੋਚ ਹੈ ਕਿ ਆਪਾਂ 100% ਉਹ ਸਟੂਡੈਂਟ ਲੋਨ ਆਪਾਂ ਨਹੀਂ ਲਾਹੁੰਦੇ, ਆਪਣੇ ਬੱਚੇ ਪੇ ਕਰਦੇ ਨੇ। ਸੋ ਤੁਸੀਂ ਦੇਖੋ, ਛੋਟੀ ਜਿਹੀ ਏਜ ਦੇ ਵਿੱਚ ਉਹਨਾਂ ਨੂੰ ਆਲਰੇਡੀ ਆਪਾਂ ਪੇਮੈਂਟਸ ਦਾ ਬੋਝ ਦੇ ਦਿੱਤਾ। ਫਿਰ ਆਪਾਂ ਐਜ਼ ਅ ਪੇਰੈਂਟਸ ਕਹਿੰਦੇ ਆ ਕਿ ਨਹੀਂ ਜੀ, ਅਸੀਂ ਆਪਣੇ ਬੱਚਿਆਂ ਲਈ ਕਰਦੇ ਹਾਂ ਇੰਨਾ ਹਾਰਡ ਵਰਕ, ਅਸੀਂ ਆਪਣੇ ਬੱਚਿਆਂ ਲਈ ਕਰਦੇ ਹਾਂ, ਹੈ ਨਾ ਜੀ। ਦੇਖੋ, ਠੀਕ ਹੈ, ਮੈਂ ਮੰਨਦੀ ਹਾਂ ਆਪਾਂ ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ, ਪਰ ਆਪਾਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਲੂਜ਼ ਕਰ ਰਹੇ ਹਾਂ, ਹੈ ਨਾ। ਕੁਛ ਕਿਉਂ ਨਾ ਤੁਸੀਂ ਅਜਿਹਾ ਐਡ ਕਰੋ, ਠੀਕ ਹੈ। ਮੈਨੂੰ ਵੀ ਪਹਿਲਾਂ ਨਹੀਂ ਪਤਾ ਸੀਗਾ ਇਸ ਡਿਜੀਟਲ ਬਿਜ਼ਨਸ ਦੀ ਓਪਰਚੁਨਿਟੀ ਦੇ ਬਾਰੇ। ਹੁਣ ਜਦੋਂ ਦਾ ਮੈਨੂੰ 3 ਸਾਲ ਤੋਂ ਪਤਾ ਲੱਗਿਆ, ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੇ ਹਰ ਇੱਕ ਭੈਣ ਭਰਾ ਨੂੰ ਇਸ ਚੀਜ਼ ਦੇ ਬਾਰੇ ਦੱਸਾਂ, ਇਸ ਸਿਸਟਮ ਦੇ ਬਾਰੇ ਦੱਸਾਂ, ਤਾਂ ਕਿ ਉਹ ਇੱਕ ਸਟੈਪ ਅਹੈਡ ਕਰਕੇ ਇਹਦੀ ਇਨਫੋਰਮੇਸ਼ਨ ਲੈਣ। ਐਟਲੀਸਟ ਇਨਫੋਰਮੇਸ਼ਨ ਲਓ। ਮੈਂ ਸਿਰਫ ਇੰਨਾ ਹੀ ਕਹਿੰਦੀ ਹਾਂ ਕਿ ਇਨਫੋਰਮੇਸ਼ਨ ਲਓ, ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਸੈਕਿੰਡ ਸਟੈਪ ਲਿਓ, ਹੈ ਨਾ ਜੀ? ਜੇ ਨਹੀਂ ਵਧੀਆ ਲੱਗੀ ਤਾਂ ਕੋਈ ਗੱਲ ਨਹੀਂ, ਐਟਲੀਸਟ ਤੁਹਾਨੂੰ ਤੇ ਮੈਨੂੰ ਇਹ ਤਸੱਲੀ ਹੋਏਗੀ ਕਿ ਪਰਸਨ ਨੇ ਇਨਫੋਰਮੇਸ਼ਨ ਤਾਂ ਚੈੱਕ ਕੀਤੀ ਹੈਗੀ ਹੈ ਨਾ। ਸੋ ਅੱਜ ਹੀ ਜਿਹੜਾ ਟਾਈਮ ਹੈ ਨਾ, ਇਹੀ ਟਾਈਮ ਬੈਟਰ ਹੈਗਾ। ਜਦੋਂ ਤੁਹਾਡੇ ਸਾਹਮਣੇ ਮੇਰਾ ਲਾਈਵ ਜਾਂ ਮੇਰੀ ਰੀਪਲੇ ਵੀਡੀਓ ਆ ਰਹੀ ਹੈ ਜਾਂ ਮੇਰੀ ਕੋਈ ਰੀਲ ਆ ਰਹੀ ਹੈ, ਸਟੋਰੀ ਆ ਰਹੀ ਹੈ, ਤਾਂ ਕੋਸ਼ਿਸ਼ ਕਰੋ ਮੇਰੇ ਤੱਕ ਰੀਚ ਆਊਟ ਕਰਨ ਦੀ, ਠੀਕ ਹੈ ਜੀ? ਜਾਂ ਮੇਰੀ ਜਾਂ ਮੇਰੇ ਹੋਰ ਭੈਣ ਭਰਾਵਾਂ ਦੀ ਸੇਮ ਡਿਜੀਟਲ ਬਿਜ਼ਨਸ ਦੇ ਬਾਰੇ ਤੁਹਾਨੂੰ ਵੀਡੀਓ ਦਿਖ ਰਹੀ ਹੈ, ਤਾਂ ਤੁਸੀਂ ਕੋਸ਼ਿਸ਼ ਕਰੋ ਉਹਦੇ ਬਾਰੇ ਜਾਣਕਾਰੀ ਲੈਣ ਦੀ, ਠੀਕ ਹੈ ਜੀ? ਤਾਂ ਕਿ ਤੁਹਾਡੀ ਜ਼ਿੰਦਗੀ ਵੀ ਸੌਖੀ ਹੋਵੇ, ਤੁਹਾਡੇ ਨਾਲ ਨਾਲ ਤੁਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਵੀ ਸੌਖੀ ਕਰੋ। Be honest, I'm a single mother ਹੈ ਨਾ, ਤੇ ਮੇਰੇ ਤਿੰਨ ਬੱਚੇ ਨੇ, ਵਾਹਿਗੁਰੂ ਜੀ ਦੀ ਕਿਰਪਾ ਹੈ। ਪਰ ਕੀ ਹੈ ਕਿ ਸਟੂਡੈਂਟ ਲੋਨ ਮੇਰੇ ਬੇਟੀ ਨੇ ਵੀ ਲਿਆ ਹੋਇਆ, ਪਰ ਮੈਂ ਉਸ ਟਾਈਮ ਮੈਂ ਬਿਜ਼ਨਸ ਸ਼ੁਰੂ ਨਹੀਂ ਕੀਤਾ ਸੀਗਾ ਜਦੋਂ ਉਹਨੇ ਸਕੂਲ ਜਾਣਾ ਸਟਾਰਟ ਕੀਤਾ, ਯੂਨੀਵਰਸਿਟੀ, ਹੈ ਨਾ। ਉਦੋਂ ਮੈਨੂੰ ਬਹੁਤ ਜਲਦੀ ਇਹ ਰਿਅਲਾਈਜ਼, ਪਹਿਲਾਂ ਵੀ ਇਹ ਮੈਂ ਸੋਚਦੀ ਹੁੰਦੀ ਸੀ ਕਿ ਮੈਂ ਕਿੱਦਾਂ ਮੈਂ ਕੰਮ ਕਰਾਂਗੀ, because ਮੇਰੇ ਹੈਲਥ ਇਸ਼ੂਜ਼ ਹੋ ਗਏ ਸੀ ਨਾ ਸ਼ੁਰੂ, ਰਾਈਟ? ਸੋ ਲਾਈਕ ਮੈਂ ਅਰਾਊਂਡ 35 ਈਅਰ ਓਲਡ ਹੋਊਗੀ ਜਦੋਂ ਮੇਰੇ ਹੈਲਥ ਇਸ਼ੂਜ਼ ਸ਼ੁਰੂ ਹੋ ਗਏ। So day by day, of course ਕੋਈ ਆਪਾਂ ਨੂੰ ਹੈਲਥ ਇਸ਼ੂ ਹੁੰਦਾ, ਉਹ ਤਾਂ ਡੇ ਬਾਏ ਡੇ ਵੱਧਦੇ ਨੇ, ਘਟਦੇ ਨਹੀਂ, ਚਾਹੇ ਤੁਸੀਂ ਦਵਾਈਆਂ ਵੀ ਖਾਂਦੇ ਹੋਵੋ, ਹੈ ਨਾ ਜੀ? ਤਾਂ ਬਿਜ਼ਨਸ ਸ਼ੁਰੂ ਕਰਨ ਤੋਂ ਸਾਲ ਕੁ ਪਹਿਲਾਂ ਮੈਨੂੰ ਇੰਨਾ ਸਟ੍ਰੈਸ ਹੁੰਦਾ ਸੀ ਕਿ ਵੀ ਮੈਂ ਕਿੱਦਾਂ ਕੰਮ ਕਰਾਂਗੀ 65 ਈਅਰ ਓਲਡ ਤੱਕ, ਮੈਂ ਕਿੱਦਾਂ ਆਪਣੀ ਪੈਨਸ਼ਨ ਤੱਕ ਪਹੁੰਚਾਂਗੀ, ਕਿ ਮੇਰੇ ਹੈਲਥ ਇਸ਼ੂਜ਼ ਤਾਂ ਇੰਨੇ ਨੇ, ਮੈਂ ਅਪਾਇੰਟਮੈਂਟ ਨਹੀਂ ਕੀਪ ਅਪ ਕਰਦੀ, ਮੈਂ ਦਵਾਈ ਪ੍ਰੋਪਰ ਨਹੀਂ ਲੈ ਪਾਉਂਦੀ because ਸ਼ਿਫਟਾਂ ਦੇ ਕਰਕੇ, ਹੈ ਨਾ ਜੀ? ਪਲੱਸ ਜਦੋਂ ਮੇਰੀ ਬੇਟੀ ਸਕੂਲ ਗਈ ਤਾਂ ਸਟੂਡੈਂਟ ਲੋਨ ਲਿਆ, ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਨਾ ਕਿ ਵੀ ਮੈਂ ਇੰਨੀਆਂ ਜੋਬਾਂ ਕੀਤੀਆਂ, ਫਿਰ ਵੀ ਮੇਰੇ ਕੋਲ ਇੰਨੀ ਕੁ ਸੇਵਿੰਗ ਨਹੀਂ ਹੈਗੀ ਕਿ ਮੈਂ ਆਪਣੀ ਬੇਟੀ ਨੂੰ ਕਹਾਂ ਕਿ ਲੈ ਪੁੱਤ, ਆਹ ਮਨੀ ਤੇ ਤੂੰ ਆਪਣਾ ਸਕੂਲ ਜੁਆਇਨ ਕਰ ਲੈ, ਠੀਕ ਹੈ ਜੀ? ਤੇ ਮੈਨੂੰ ਲੱਗਦਾ ਕਿਸੇ ਵੀ ਪੇਰੈਂਟਸ ਕੋਲ ਇੰਨੀ ਸੇਵਿੰਗ ਨਹੀਂ ਹੁੰਦੀ ਹੋਊਗੀ ਜਦੋਂ ਉਹਨਾਂ ਦਾ ਬੱਚਾ ਯੂਨੀਵਰਸਿਟੀ ਜਾਂਦਾ ਹੈਗਾ ਤੇ ਉਹ ਕਹਿੰਦੇ ਹੋਣ ਕਿ ਹਜ਼ਾਰਾਂ ਹੀ ਹਜ਼ਾਰਾਂ ਡਾਲਰ ਦੇ ਕੇ ਕਹਿੰਦੇ ਹੋਣ ਕਿ ਬੱਚੇ, ਆ ਲੈ ਤੂੰ ਸਕੂਲ ਜਾ, ਯੂਨੀਵਰਸਿਟੀ ਜਾ, ਤੂੰ ਫਿਕਰ ਨਾ ਕਰ। ਆਪਾਂ ਕਹਿਣੇ ਨੂੰ ਤਾਂ ਕਹਿ ਦਿੰਦੇ ਹਾਂ ਬੱਚੇ ਨੂੰ ਕਿ ਫਿਕਰ ਨਾ ਕਰ, ਆਪਾਂ ਰਲ ਮਿਲ ਕੇ ਕਰ ਲਾਂਗੇ, ਹਨਾ? ਪਰ ਜਦੋਂ ਸਟੂਡੈਂਟ ਲੋਨ ਲੈ ਹੋ ਜਾਂਦਾ ਨਾ, ਬੱਚੇ ਦੇ ਸਿਰ ਤੇ ਉਹ ਕੀ ਕਹਿੰਦੇ ਹੁੰਦੇ ਆ, ਸਟ੍ਰੈਸ ਹੋ ਜਾਂਦਾ ਕਿ ਮੈਂ ਫਟਾਫਟ ਕੋਰਸ ਪੂਰਾ ਕਰਾਂ ਤੇ ਮੈਂ ਆਪਣੇ ਜਿਹੜੇ ਪੈਸੇ ਆ, ਜਿਹੜਾ ਕਰਜ਼ਾ ਮੇਰੇ ਸਿਰ ਚੜ੍ਹਿਆ ਹੈ, ਇਹਨੂੰ ਮੈਂ ਪੂਰਾ ਕਰਨਾ। ਸੋ ਛੋਟੀ ਏਜ ਦੇ ਵਿੱਚ ਹੀ ਆਪਾਂ ਉਹਨਾਂ ਨੂੰ ਕੀ ਸਿਖਾਇਆ? ਕਰਜ਼ਾ ਲੈਣਾ।
ਮੈਂ ਮੰਨਦੀ ਹਾਂ ਆਪਾਂ ਜਿਹੜੀਆਂ ਕੰਟਰੀਆਂ ਦੇ ਵਿੱਚ ਆਏ ਹਾਂ, ਇੱਥੇ ਸਹੂਲਤਾਂ ਹੈਗੀਆਂ, ਸਹੂਲਤਾਂ ਹੈਗੀਆਂ, ਬਟ ਕੋਸ਼ਿਸ਼ ਕਰੋ ਸਹੂਲਤਾਂ ਕੁਛ ਹੱਦ ਤੱਕ ਹੀ ਲਈਆਂ ਜਾਣ, ਪਰ ਸਪੈਸ਼ਲੀ ਜਦੋਂ ਉਹਦੇ ਪਿੱਛੇ ਸਟ੍ਰੈਸ ਛੁਪਿਆ ਹੋਵੇ। ਠੀਕ ਹੈ ਜੀ। ਹੁਣ ਆਪਾਂ ਐਜ਼ ਅ ਪੇਰੈਂਟ ਇੱਕ ਕਾਰਡ ਬਣਾਉਂਦੇ ਆ, ਵੀਜ਼ਾ, ਮਾਸਟਰ ਕਾਰਡ, ਪਤਾ ਨਹੀਂ ਕਿਹੜੇ ਕਿਹੜੇ ਕਾਰਡ ਬਣਾਉਂਦੇ ਆ, ਹਨਾ। ਫਿਰ ਆਪਾਂ ਨੂੰ ਜਦੋਂ ਜ਼ਰੂਰਤ ਹੁੰਦੀ, ਕਈ ਵਾਰੀ ਆਪਣੀ ਪਾਕਟ ਦੇ ਵਿੱਚ ਮਨੀ ਨਹੀਂ ਹੁੰਦੀ, ਆਪਣੇ ਅਕਾਊਂਟ ਦੇ ਵਿੱਚ ਡੈਬਿਟ, ਲਾਈਕ ਬੈਂਕ ਅਕਾਊਂਟ 'ਚ ਮਨੀ ਨਹੀਂ ਹੁੰਦੀ, ਆਪਾਂ ਵੀਜ਼ਾ, ਮਾਸਟਰ ਕਾਰਡ ਘਸਾਉਂਦੇ ਰਹਿੰਦੇ ਹਾਂ, ਯੂਜ਼ ਕਰਦੇ ਰਹਿੰਦੇ ਨਾ। ਫਿਰ ਜਦੋਂ ਬਿੱਲ ਆਉਂਦਾ, ਆਪਾਂ ਨੂੰ ਸਟ੍ਰੈਸ ਹੋ ਜਾਂਦੀ, ਭਾਈ ਇਹ ਬਿੱਲ ਕਿੱਦਾਂ ਲਾਉਣਾ। ਉਹ ਬਿੱਲ ਲਾਉਣ ਲਈ ਆਪਾਂ ਫਿਰ ਐਕਸਟਰਾ ਸ਼ਿਫਟ ਵੀ ਲੈਣ ਨੂੰ ਤਿਆਰ ਹੋ ਜਾਂਦੇ ਹਾਂ, ਐਕਸਟਰਾ ਐਕਸਟਰਾ ਸ਼ਿਫਟ ਲੈਣ ਲਈ ਤਿਆਰ ਹੋ ਜਾਂਦੇ, ਪਰ ਬੱਚਿਆਂ ਨੂੰ ਆਪਾਂ ਟਾਈਮ ਕਦੋਂ ਦਿੰਦੇ ਹਾਂ? ਥੋੜ੍ਹਾ ਜਿਹਾ ਇਸ ਗੱਲ ਤੇ ਸੋਚੋ, ਕਿਉਂਕਿ ਮੈਨੂੰ ਇਹ ਚੀਜ਼ਾਂ ਬਹੁਤ ਫੀਲ ਹੁੰਦੀਆਂ ਸੀ। ਸੋ ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਸੋਚ ਰਹੀ ਸੀ ਕਿ ਮੈਂ 65 ਈਅਰ ਦੀ ਏਜ ਤੱਕ ਕਿਵੇਂ ਪਹੁੰਚਾਂਗੀ, ਕਿਵੇਂ ਮੈਂ ਆਪਣੀ ਪੈਨਸ਼ਨ ਲਵਾਂਗੀ, ਕਿੱਦਾਂ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੀ, ਕਿੱਦਾਂ ਉਹਨਾਂ ਦੀਆਂ ਜਿਹੜਾ ਫੀਸਾਂ ਆ ਜਾਂ ਉਹਨਾਂ ਦੇ ਜਿਹੜੇ ਸਟੂਡੈਂਟ ਲੋਨ ਲਏ ਨੇ, ਮੈਂ ਉਹ ਕਿੱਦਾਂ ਪੇ ਆਊਟ ਕਰੂੰਗੀ। ਇਹ ਚੀਜ਼ਾਂ, ਇਹ ਗੱਲਾਂ ਮੈਨੂੰ ਹਮੇਸ਼ਾ ਸਟ੍ਰੈਸ ਦਿੰਦੀਆਂ ਸੀ। ਰਾਤ ਨੂੰ ਕਈ ਵਾਰ ਨੀਂਦ ਨਹੀਂ ਆਉਂਦੀ ਹੁੰਦੀ ਸੀ, ਸਵੇਰੇ ਉੱਠ ਕੇ ਫਿਰ ਸ਼ਿਫਟ ਤੇ ਜਾਣਾ ਹੁੰਦਾ ਸੀ, ਪਰ ਕੀ ਕਰੀਏ, ਜਾਣਾ ਪੈਂਦਾ ਨਾ। ਸੋ ਮੈਂ ਉਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀ ਕਿ ਉਹਨਾਂ ਨੇ ਮੈਨੂੰ ਇਹ ਆਪਣੀ ਪੰਜਾਬੀ ਭੈਣ ਦੀ ਵੀਡੀਓ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ, ਐਵੇਂ ਹੀ ਮੇਰੇ ਸਾਹਮਣੇ ਆਈ। ਤਾਂ ਮੇਰੇ ਮਨ ਦੇ ਵਿੱਚ ਇੰਨਾ ਸੀਗਾ ਕਿ ਜੇ ਪੰਜਾਬੀ ਭੈਣ ਸਾਹਮਣੇ ਆ ਕੇ ਆਪਣੀ ਸਟੋਰੀ ਦੱਸ ਰਹੀ ਹੈ, ਉਹ ਵਰਕ ਫਰੋਮ ਹੋਮ ਕਰ ਰਹੀ ਹੈ ਆਪਣੇ ਫੋਨ ਤੇ ਇੰਟਰਨੈਟ ਦੀ ਸਹਾਇਤਾ ਨਾਲ, ਸਿਰਫ ਸੋਸ਼ਲ ਮੀਡੀਆ ਨੂੰ ਸਹੀ ਤਰੀਕੇ ਨਾਲ ਯੂਜ਼ ਕਰਕੇ, ਤਾਂ ਮੈਂ ਵੀ ਕਰ ਸਕਦੀ ਹਾਂ। ਸੋ ਜੇ ਮੇਰੀ ਕੋਚ ਕਰ ਸਕਦੇ ਸੀਗੇ, ਮੈਂ ਕਰ ਸਕਦੀ ਹਾਂ, ਤਾਂ ਤੁਸੀਂ ਵੀ ਕਰ ਸਕਦੇ ਹੋ। ਆਪਣੇ ਆਪ ਤੇ ਯਕੀਨ ਰੱਖਣਾ ਸਿੱਖੋ, ਆਪਣੇ ਆਪ ਨੂੰ ਡੀਮੋਟੀਵੇਟ ਕਦੀ ਨਾ ਕਰਿਆ ਕਰੋ। ਤੁਸੀਂ ਬਹੁਤ ਕੁਛ ਕਰਦੇ ਹੋ, ਮੇਰੀਆਂ ਭੈਣਾਂ ਬਹੁਤ ਬਹੁਤ ਕੁਛ ਕਰਦੀਆਂ, ਮਲਟੀ ਟਾਸਕ ਹੁੰਦੀਆਂ ਆਪਾਂ ਲੇਡੀਜ਼, ਹਨਾ, ਇੱਕ ਟਾਈਮ ਤੇ ਕਿੰਨੇ ਕਿੰਨੇ ਕੰਮ ਕਰ ਲੈਂਦੀਆਂ। ਸੋ ਮੇਰੀ ਬਸ ਇੰਨੀ ਰਿਕੁਐਸਟ ਹੈਗੀ ਹੈ ਤੁਹਾਨੂੰ ਸਾਰਿਆਂ ਨੂੰ, ਭੈਣਾਂ ਨੂੰ ਵੀ ਤੇ ਭਰਾਵਾਂ ਨੂੰ ਵੀ। ਮੇਰੇ ਵੀਰ ਵੀ ਇਸ ਬਿਜ਼ਨਸ ਨੂੰ ਜੁਆਇਨ ਕਰ ਸਕਦੇ ਨੇ, ਜਿਹੜੇ ਲਾਈਕ ਲੌਂਗ ਟ੍ਰਿਪ ਤੇ ਜਾਂਦੇ ਨੇ, ਲਾਈਕ ਟਰੱਕ ਚਲਾਉਂਦੇ ਨੇ ਜਾਂ ਆਪਣੇ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਚੱਲ ਕੇ ਡਰਾਈਵ ਕਰਕੇ ਕੰਮ ਤੇ ਜਾਂਦੇ ਨੇ, ਹਨਾ। Because ਉਹਦੇ ਵਿੱਚ ਕੀ ਹੈ ਕਿ ਤੁਸੀਂ ਬਹੁਤ ਸਾਰਾ ਟਾਈਮ ਜਿਹੜਾ ਹੈ ਉਹ ਡਰਾਈਵਿੰਗ ਦੇ ਵਿੱਚ ਲੱਗ ਜਾਂਦਾ ਤੇ ਤੁਹਾਡੇ ਬੱਚਿਆਂ ਦੇ ਕੋਲ ਟਾਈਮ ਨਹੀਂ ਤੁਹਾਨੂੰ ਮਿਲਦਾ, ਹੈ ਨਾ। ਸੋ ਬੱਚਿਆਂ ਨੂੰ ਫਾਦਰ the and mother ਦੀ ਦੋਨਾਂ ਦੀ ਹੀ ਲੋੜ ਹੁੰਦੀ ਹੈ। ਇੱਦਾਂ ਨਹੀਂ ਹੁੰਦਾ ਕਿ ਇੱਕ ਟਾਈਮ ਤੇ ਫਾਦਰ ਕੋਲ ਹੋਵੇ, ਦੂਸਰੇ ਟਾਈਮ ਤੇ ਮਦਰ ਹੋਵੇ। ਨਹੀਂ ਜੀ, ਉਹਨਾਂ ਨੂੰ ਦੋਵਾਂ ਦੀ ਲੋੜ ਵੀ ਹੁੰਦੀ ਹੈ ਬਹੁਤ ਸਾਰੇ ਟਾਈਮ ਤੇ। ਤੁਸੀਂ ਆਪਣੇ ਆਪ ਤੇ ਇਹ ਚੀਜ਼ਾਂ ਲਾ ਕੇ ਦੇਖਿਓ, ਠੀਕ ਹੈ। ਤੁਸੀਂ ਆਪਣੇ ਬਚਪਨ ਨੂੰ ਉਹਨਾਂ ਦੇ ਬਚਪਨ ਤੇ ਰੱਖ ਕੇ ਦੇਖਿਓ ਬੱਚਿਆਂ ਦੇ। ਆਪਣਾ ਐਸਾ ਆਪਾਂ ਕਹਿੰਦੇ ਕਿ ਆਪਾਂ ਪੇਰੈਂਟਸ ਆ, ਆਪਾਂ ਪੇਰੈਂਟਸ ਆ, ਹਨਾ, ਆਪਾਂ ਵੱਡੇ ਆ, ਬਟ ਆਪਾਂ ਨੂੰ ਕਈ ਵਾਰੀ ਵੱਡੇ ਅਹੁਦੇ ਨੂੰ ਛੱਡ ਕੇ ਆਪਣੇ ਬੱਚਿਆਂ ਦੀ ਜਗ੍ਹਾ ਤੇ ਰੱਖ ਕੇ ਸੋਚਣਾ ਚਾਹੀਦਾ ਕਿ ਉਹਨਾਂ ਤੇ ਕਿੱਦਾਂ ਫੀਲ ਹੁੰਦਾ ਆ। ਜੇ ਅਸੀਂ ਉਹਨਾਂ ਦੀ ਜਗ੍ਹਾ ਤੇ ਹੁੰਦੇ ਤਾਂ ਸਾਨੂੰ ਕੀ ਫੀਲ ਹੁੰਦਾ, ਸੇਮ ਉਹਨਾਂ ਨੂੰ ਫੀਲ ਹੁੰਦਾ। ਸੋ ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਇਹ ਨਾ ਸੋਚਿਓ ਕਿ ਵੀ ਮੈਨੂੰ ਇਹਦੇ 'ਚ ਕੋਈ ਫਾਇਦਾ ਹੋਣਾ ਆ ਕਿ ਤੁਸੀਂ ਫਸਟ ਸਟੈਪ ਲਓਗੇ। ਨਹੀਂ ਜੀ, ਮੈਨੂੰ ਇੰਨੀ ਖੁਸ਼ੀ ਹੋਏਗੀ ਕਿ ਤੁਸੀਂ ਮੇਰੇ ਕਹੇ ਤੇ ਇੱਕ ਫਸਟ ਸਟੈਪ ਲਿਆ। ਮੈਨੂੰ ਖੁਸ਼ੀ ਇਹ ਹੋਏਗੀ ਕਿ ਤੁਸੀਂ ਐਟਲੀਸਟ ਓਪਰਚੁਨਿਟੀ ਚੈੱਕ ਤਾਂ ਕੀਤੀ ਹੈ। ਜੇ ਤੁਸੀਂ ਜੁਆਇਨ ਨਹੀਂ ਕੀਤੀ 100%, ਐਟਲੀਸਟ ਤੁਹਾਨੂੰ ਇਨਫੋਰਮੇਸ਼ਨ ਤਾਂ ਪਤਾ ਹੈਗੀ ਹੈ ਨਾ। ਤੇ ਉਸ ਤੋਂ ਸੈਕਿੰਡ ਸਟੈਪ ਜਿਹੜਾ ਹੈਗਾ 149 USD ਹੈ ਐਂਡ ਵਨ ਟਾਈਮ ਦੀ ਫੀਸ ਹੈਗੀ ਆ, ਰਿਫੰਡੇਬਲ ਹੈ 30 ਦਿਨਾਂ ਦੇ ਵਿੱਚ, ਠੀਕ ਹੈ ਜੀ। ਸੋ ਤੁਸੀਂ ਸੈਕਿੰਡ ਸਟੈਪ ਵੀ ਜ਼ਰੂਰ ਲਿਓ। ਪਹਿਲਾ ਸਟੈਪ ਤਾਂ ਹੋ ਗਿਆ ਆਪਣਾ ਨਾਮ ਤੇ ਈਮੇਲ ਐਡਰੈਸ ਸਾਈਨ ਅਪ ਕਰਕੇ ਵੈਬੀਨਾਰ ਆਉਣਾ ਤੁਹਾਡੇ ਈਮੇਲ ਦੇ ਵਿੱਚ, ਜੰਕ, ਸਪੈਮ ਫੋਲਡਰ, ਇਨਬਾਕਸ ਸਾਰੇ ਚੈੱਕ ਕਰਨਾ, ਕਿਉਂਕਿ ਫਸਟ ਟਾਈਮ ਈਮੇਲ ਆਉਂਦੀ ਹੈ, ਹੋ ਸਕਦਾ ਉੱਧਰ ਕਿਤੇ ਚਲੇ ਜਾਵੇ। ਉਹ 'ਚ ਲਿੰਕ ਆਏਗਾ, ਲਿੰਕ ਤੇ ਕਲਿੱਕ ਕਰਕੇ ਤੁਸੀਂ ਵੈਬੀਨਾਰ ਲਾਈਵ ਦੇਖਣਾ। ਲਾਈਵ ਨਹੀਂ ਦੇਖ ਸਕਦੇ, ਕੋਈ ਗੱਲ ਨਹੀਂ, ਤੁਹਾਨੂੰ ਰੀਪਲੇ ਲਿੰਕ ਆ ਜਾਏਗਾ। ਆਪਣੇ ਪਾਰਟਨਰ ਦੇ ਨਾਲ ਬੈਠ ਕੇ ਦੇਖੋ, ਆਪਣੇ ਬੱਚੇ ਤੁਹਾਡੇ ਵੱਡੇ ਨੇ, ਓਵਰ 18 ਐਨ, ਉਹਨਾਂ ਨਾਲ ਬੈਠ ਕੇ ਦੇਖੋ, ਠੀਕ ਹੈ। ਅੱਜ ਕੱਲ੍ਹ ਤਾਂ 15, 16, 17 ਸਾਲ ਦੇ ਬੱਚਿਆਂ ਨੂੰ ਸਾਰਾ ਕੁਝ ਪਤਾ ਇੰਟਰਨੈਟ ਦੇ ਬਾਰੇ, ਓਨਾ ਆਪਾਂ ਨੂੰ ਨਹੀਂ ਪਤਾ ਐਜ਼ ਅ ਪੇਰੈਂਟ, ਠੀਕ ਹੈ ਜੀ। ਐਂਡ then ਫਿਰ ਉਸ ਤੋਂ ਬਾਅਦ ਸੈਕਿੰਡ ਸਟੈਪ ਇਹ ਹੈਗਾ, ਤੁਸੀਂ ਫਿਰ ਤੁਹਾਡਾ ਕੋਈ ਕੁਐਸਚਨ ਹੈ, ਤੁਸੀਂ ਮੇਰੇ ਤੱਕ ਰੀਚ ਆਊਟ ਕਰਨਾ। ਫਿਰ ਸੈਕਿੰਡ ਸਟੈਪ ਮੈਂ ਸਾਰਿਆਂ ਨੂੰ ਸੁਜੈਸਟ ਕਰਦੀ ਹਾਂ ਕਿ ਜ਼ਰੂਰ ਲਓ, ਕਿਉਂਕਿ ਰਿਫੰਡੇਬਲ ਫੀਸ ਹੈ, $149 ਰਿਫੰਡੇਬਲ ਹੈਗੇ ਆ, ਕਿਤੇ ਨਹੀਂ ਜਾਣੇ ਤੁਹਾਡੇ ਉਹ। ਤੁਸੀਂ ਇਹ ਸੋਚ ਲਓ ਕਿਸੇ ਨੂੰ ਥੋੜੇ ਦਿਨਾਂ ਲਈ ਉਧਾਰੇ ਦਿੱਤੇ ਹੋਏ ਨੇ, ਪਰ ਤੁਸੀਂ ਉਹਦੇ ਬਦਲੇ 0 ਟੂ 100% ਸਾਡੇ ਬਿਜ਼ਨਸ ਦੇ ਬਾਰੇ ਜਾਣਕਾਰੀ ਜ਼ਰੂਰ ਲਓ, ਠੀਕ ਹੈ ਜੀ। ਸੋ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਥਰਡ ਸਟੈਪ ਲੈ ਲਿਓ, ਨਹੀਂ ਵਧੀਆ ਲੱਗਾ ਤਾਂ ਤੁਸੀਂ ਸਟੈਪ ਆਪਣਾ ਜਿਹੜਾ ਸੈਕਿੰਡ ਲਿਆ, $149 ਪੇ ਕੀਤੇ ਨੇ, ਉਹ ਰਿਫੰਡ ਵੀ ਕਰਵਾ ਸਕਦੇ ਹੋ। 100% ਗਾਰੰਟੀ ਹੈ, ਵਿਦਇਨ 24 ਟੂ 48 ਆਵਰਸ 'ਚ ਤੁਹਾਨੂੰ ਮਨੀ ਬੈਕ ਮਿਲ ਜਾਂਦੀ ਹੈ। ਸੋ ਡਰਨ ਦੀ ਕੋਈ ਗੱਲ ਨਹੀਂ ਹੈਗੀ। ਜੇ ਮੈਂ ਵੀ ਤੁਹਾਡੇ ਵਾਂਗੂ ਐਵੇਂ ਹੀ ਡਰਦੀ ਰਹਿੰਦੀ, ਆਪਣੇ ਆਪ ਤੇ ਵਿਸ਼ਵਾਸ ਨਾ ਕੀਤਾ ਹੁੰਦਾ ਕਿ ਜਾਂ ਮੈਂ ਆਪਣੀ ਉਸ ਭੈਣ ਤੇ ਵਿਸ਼ਵਾਸ ਨਾ ਕੀਤਾ ਹੁੰਦਾ ਕਿ ਜੇ ਇਹ ਕਰ ਸਕਦੀ ਹੈ ਤਾਂ ਮੈਂ ਵੀ ਕਰ ਸਕਦੀ ਹਾਂ, ਤਾਂ ਮੈਂ ਵੀ ਤੁਹਾਡੇ ਵਾਂਗੂ ਅੱਜ ਸ਼ਿਫਟਾਂ ਦੇ ਚੱਕਰਾਂ 'ਚ ਹੀ ਰਹਿੰਦੀ। ਤੇ ਹੋਣਾ ਕੀ ਸੀਗਾ, ਬੱਚਿਆਂ ਤੋਂ ਹੋਰ ਦੂਰ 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 ਹੁੰਦੇ ਹੁੰਦੇ ਦੂਰ ਹੋ ਜਾਣਾ ਸੀ, because ਜਦੋਂ ਨੂੰ ਮੇਰੇ ਕੋਲ ਟਾਈਮ ਹੋਣਾ ਸੀਗਾ, ਉਦੋਂ ਨੂੰ ਬੱਚੇ ਆਪਣੀ ਆਪਣੀ ਲਾਈਫ 'ਚ ਸੈੱਟ ਹੋ ਜਾਣੇ ਸੀ। ਤਾਂ ਫਿਰ ਮੈਨੂੰ ਰਿਗਰੈਟ ਹੋਣਾ ਸੀ ਕਿ ਲੈ ਮੈਂ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ, ਅੱਜ ਬੱਚੇ ਮੈਨੂੰ ਟਾਈਮ ਨਹੀਂ ਦਿੰਦੇ, ਠੀਕ ਹੈ ਨਾ। ਸੋ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਗੱਲਾਂ ਆਪਣੇ ਦਿਮਾਗ ਦੇ ਵਿੱਚ ਫਿਊਚਰ 'ਚ ਜਾ ਕੇ ਨਾ ਆਉਣ, ਆਪਾਂ ਨੂੰ ਸਟ੍ਰੈਸ ਨਾ ਦੇਣਾ, ਆਪਾਂ ਲਾਈਫ ਨੂੰ ਚੰਗੇ ਤਰੀਕੇ ਨਾਲ ਜੀਏ, ਇਸ ਲਈ ਅੱਜ ਸਟੈਪ ਲੈਣਾ ਬਹੁਤ ਜ਼ਰੂਰੀ ਹੈ। ਸੋ ਜਿਹੜਾ ਵੀ ਜਿਵੇਂ ਹੁਣ ਮੈਂ ਇਹ ਸਟੈਪ ਲਿਆ ਆ, ਮੈਂ ਸਿਰਫ ਇਸ ਲਈ ਨਹੀਂ ਲਿਆ ਸੀ ਕਿ ਵੀ ਮੈਂ ਮਨੀ ਕਮਾਉਣੀ ਆ, ਮੈਂ ਇਸ ਲਈ ਵੀ ਲਿਆ ਸੀ ਕਿ ਮੈਨੂੰ ਟਾਈਮ ਫਲੈਕਸੀਬਿਲਟੀ ਚਾਹੀਦੀ ਸੀ।
ਜੋ ਕਿ ਮੈਨੂੰ ਬਿਜ਼ਨਸ ਜੁਆਇਨ ਕਰਨ ਤੋਂ ਬਾਅਦ ਟਾਈਮ ਫਲੈਕਸੀਬਿਲਿਟੀ ਬਹੁਤ ਮਿਲੀ ਆ। ਮੈਂ 7 ਦਿਨ ਜੌਬ ਕਰਦੀ ਸੀਗੀ ਪਹਿਲਾਂ, ਸਟਾਰਟ ਕਰਨ ਤੋਂ ਪਹਿਲਾਂ, ਤੇ ਥੋੜ੍ਹੇ ਟਾਈਮ ਬਾਅਦ ਮੈਂ ਇੱਕ ਜੌਬ ਛੱਡਤੀ ਸੀ ਤੇ ਹੁਣ ਮੈਂ ਸਿਰਫ ਪਾਰਟ ਟਾਈਮ ਜੌਬ ਕਰਦੀ ਹਾਂ ਆਪਣੀ ਖੁਸ਼ੀ ਦੇ ਨਾਲ। ਠੀਕ ਹੈ ਜੀ। ਮੈਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦਿੰਦੀ ਹਾਂ, ਫਰੈਸ਼ ਖਾਣਾ ਬਣਾਉਂਦੀ ਹਾਂ, ਬੱਚੇ ਵੀ ਖੁਸ਼ ਤੇ ਮੈਂ ਵੀ ਖੁਸ਼, ਤੇ ਮੈਂ ਆਪਣੀ ਹੈਲਥ ਦਾ ਵੀ ਖਿਆਲ ਰੱਖਦੀ ਹਾਂ। ਅੱਗੇ ਨਾਲੋਂ ਕਾਫੀ ਫਰਕ ਹੈ, ਮੇਰੀ ਹੈਲਥ ਠੀਕ ਹੋ ਰਹੀ ਹੈ ਜਿੱਦਾਂ। ਸੋ ਕਾਫੀ ਚੀਜ਼ਾਂ ਹੁੰਦੀਆਂ, ਬਸ ਕਈ ਵਾਰ ਆਪਾਂ ਸੋਚਦੇ ਸਮਝਦੇ ਨਹੀਂ, ਆਪਣੇ ਦਿਮਾਗ 'ਚ ਆਉਂਦੀਆਂ ਵੀ ਹੁੰਦੀਆਂ, ਪਰ ਫਿਰ ਵੀ ਆਪਾਂ ਹਾਓ ਪਰੇ, ਅੱਜ ਨਹੀਂ ਕੱਲ੍ਹ ਕਰਾਂਗੇ, ਇਹ ਗੱਲਾਂ ਸੋਚ ਕੇ ਫਿਰ ਲੰਘ ਜਾਈਦਾ। ਸੋ ਬਹੁਤ ਕੁਛ ਦੁਨੀਆ ਦੇ ਵਿੱਚ ਆਲਰੇਡੀ ਚੱਲ ਰਿਹਾ ਹੈਗਾ, ਹੈ ਨਾ? ਬਹੁਤ ਮਹਿੰਗਾਈ ਵੀ ਹੋ ਚੁੱਕੀ ਹੈ ਤੇ ਅਜੇ ਪਤਾ ਨਹੀਂ ਅੱਗੇ ਕੀ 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 ਹੋਣਾ। ਕੋਵਿਡ ਤੋਂ ਬਾਅਦ, ਕੋਵਿਡ ਜਦੋਂ ਦਾ ਆ ਕੇ ਗਿਆ, ਆਪਾਂ ਸਾਰਿਆਂ ਨੂੰ ਇੱਕ ਲੈਸਨ ਲੈਣਾ ਚਾਹੀਦਾ ਸੀਗਾ ਕਿ ਸਾਡੇ ਕੋਲ ਸਾਈਡ ਹਸਲ ਇੱਦਾਂ ਦਾ ਹੋਣਾ ਚਾਹੀਦਾ ਕਿ ਬਾਈ ਚਾਂਸ ਜੇ ਸਾਡੀ ਜੌਬ ਚਲੇ ਵੀ ਜਾਵੇ ਤਾਂ ਸਾਡਾ ਜਿਹੜਾ ਫਿਊਚਰ ਹੈ ਸਿਕਿਉਰ ਆ, ਕੁਛ ਨਾ ਕੁਛ ਸਾਨੂੰ ਸਾਈਡ ਤੋਂ ਆ ਰਿਹਾ। ਠੀਕ ਹੈ ਜੀ। ਸੋ ਅਗੇਨ ਉਹੀ ਰਿਕੁਐਸਟ ਹੈ, ਜੁਆਇਨ ਜ਼ਰੂਰ ਕਰੋ। ਫ੍ਰੀ ਸਟੈਪ ਜਿਹੜਾ ਫਸਟ ਹੈ ਜ਼ਰੂਰ ਲਓ ਐਂਡ ਉਸ ਤੋਂ ਬਾਅਦ ਸੈਕਿੰਡ ਵੀ ਲਓ, because refundable ਹੈਗਾ ਆ, ਕਿਤੇ ਨਹੀਂ ਜਾਣਾ। ਤੁਹਾਨੂੰ ਲਾਈਫ ਟਾਈਮ ਲਈ ਕੋਚ ਐਂਡ ਮੈਂਟਰ ਮਿਲਦਾ। ਫਿਰ ਜਿਹੜੀ ਸਾਡਾ ਗਰੁੱਪ ਆ, ਕਮਿਊਨਿਟੀ ਗਰੁੱਪ, ਉੱਥੇ 2.5 ਲੱਖ ਲੋਕ ਨੇ, ਅਸੀਂ ਤੁਹਾਨੂੰ ਉੱਥੇ ਐਡ ਕਰਦੇ ਹੋ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹੋ ਕਿ ਕਿੱਦਾਂ ਲੋਕ ਕਿੱਥੇ ਤੱਕ ਪਹੁੰਚ ਗਏ ਔਰ ਇਹ ਦਿਨ ਦੇ ਵਿੱਚ ਕਿੰਨਾ ਕਿੰਨਾ 5-6 ਫਿਗਰਸ ਬਣਾ ਰਹੇ ਨੇ। ਸੋ ਜੇ ਉਹ ਸਾਰੇ ਕਰ ਸਕਦੇ ਨੇ ਤਾਂ ਮੈਂ ਕਰ ਸਕਦੀ ਹਾਂ, ਮੇਰੇ ਕੋਚ ਕਰ ਸਕਦੇ, ਤਾਂ ਤੁਸੀਂ ਵੀ ਕਰ ਸਕਦੇ ਹੋ। ਠੀਕ ਹੈ ਜੀ। ਸੋ ਇਹ ਸਿਸਟਮ ਨੇ ਆਪਣੇ ਲਈ, ਆਪਣੇ ਵਾਸਤੇ 24 ਘੰਟੇ ਚੱਲਦਾ ਹੈਗਾ। ਆਪਾਂ 10 ਤੋਂ 15% ਇਹਦੇ 'ਚ ਐਫਰਟ ਦੇਣਾ ਹੁੰਦਾ, ਬਾਕੀ 85% ਸਾਡਾ ਸਿਸਟਮ ਸਾਡੇ ਲਈ ਕੰਮ ਕਰਦਾ ਹੈ। ਠੀਕ ਹੈ ਜੀ। ਤਾਂ ਬਣੇ ਰਹੋ ਐਵੇਂ ਹੀ, ਕੱਲ੍ਹ ਫੇਰ ਆਪਾਂ ਨਵੇਂ ਟੌਪਿਕ ਤੇ ਲਾਈਵ ਲੈ ਕੇ ਆਵਾਂਗੀ ਮੈਂ। ਸੋ I hope ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇਗੀ। ਅੱਜ ਜੋ ਮੈਂ ਲਾਈਵ ਦੇ ਵਿੱਚ ਕੀਤਾ, ਲਾਈਵ ਸੁਣਿਆ, ਤੁਸੀਂ ਰੀਪਲੇ ਸੁਣ ਰਹੇ ਹੋ, ਤੁਹਾਡਾ ਸਭ ਦਾ thank you. Waheguru ji ਤੁਹਾਨੂੰ ਸਭ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰਹੋ, ਹੱਸਦੇ ਵਸਦੇ ਰਹੋ। ਵੀਡੀਓ ਚੰਗੀ ਲੱਗੇ ਜ਼ਰੂਰ ਆਪਣੇ ਸਕੇ ਸੰਬੰਧੀਆਂ ਨਾਲ ਸ਼ੇਅਰ ਕਰਨਾ, ਤਾਂ ਕਿ ਕਿਸੇ ਨਾ ਕਿਸੇ ਦੀ ਜ਼ਿੰਦਗੀ ਤੁਹਾਡੇ ਇੱਕ ਸ਼ੇਅਰ ਦੇ ਨਾਲ ਹੋ ਸਕਦਾ ਬਦਲ ਸਕਦੀ ਹੈ, ਹੈ ਨਾ ਜੀ? ਕਈ ਵਾਰੀ ਬੰਦਾ ਇਹੋ ਜਿਹੀ ਓਪਰਚੁਨਿਟੀ ਲੱਭ ਰਿਹਾ ਹੁੰਦਾ ਪਰ ਉਹਨੂੰ ਨਹੀਂ ਲੱਭ ਰਹੀ ਹੁੰਦੀ, ਪਰ ਜਦੋਂ ਤੁਸੀਂ ਕਿਸੇ ਦੀ ਇੱਦਾਂ ਸ਼ੇਅਰ ਕਰਕੇ ਵੀਡੀਓ ਹੈਲਪ ਕਰ ਦੋ ਨਾ, ਬਹੁਤ ਬੜੀ, ਬਹੁਤ ਵੱਡੀ ਖੁਸ਼ੀ ਦਿੰਦੀ ਆਪਣੇ ਦਿਲ ਨੂੰ ਤੇ ਮਨ ਨੂੰ ਤਸੱਲੀ ਦਿੰਦੀ ਹੈ ਕਿ ਅੱਜ ਮੈਂ ਕੁਛ ਵਧੀਆ ਕੀਤਾ। ਸੋ ਠੀਕ ਹੈ ਜੀ, ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਮਿਲਦੇ ਹਾਂ ਆਪਾਂ ਕੱਲ੍ਹ ਫੇਰ, ਪਰ ਅੱਜ ਐਕਸ਼ਨ ਲੈਣਾ ਨਾ ਭੁੱਲਣਾ ਆਪਣੇ ਬ੍ਰਾਈਟ ਫਿਊਚਰ ਲਈ, ਆਪਣੇ ਬੱਚਿਆਂ ਲਈ ਇੱਕ Legacy ਬਿਲਡ ਕਰਨ ਲਈ। ਠੀਕ ਹੈ ਜੀ। ਸੋ ਇਸ ਬਿਜ਼ਨਸ ਦੀ, ਸੌਰੀ, ਜਾਂਦੇ ਜਾਂਦੇ ਥੋੜ੍ਹਾ ਜਿਹਾ ਐਡ ਕਰਦੀ ਹਾਂ, ਇਸ ਬਿਜ਼ਨਸ ਦੀ ਇੱਕ ਖਾਸੀਅਤ ਇਹ ਵੀ ਹੈਗੀ ਹੈ, ਜੋ ਮੰਨ ਲਓ ਤੁਹਾਡਾ ਕਿਸੇ ਇੱਕ ਲੈਵਲ ਤੇ ਜਾ ਕੇ ਜੀ ਕਰਦਾ ਕਿ ਵੀ ਅਸੀਂ ਹੁਣ ਇਹ ਆਪਣਾ ਬਿਜ਼ਨਸ ਆਪਣੇ ਬੱਚਿਆਂ ਨੂੰ ਦੇਣਾ, ਅਸੀਂ ਤਾਂ ਵੀ ਟਰੈਵਲਿੰਗ ਕਰਨੀ ਆ, ਇੰਜੋਏ ਕਰਨੀ ਹੈ ਲਾਈਫ। ਸੋ ਤੁਸੀਂ ਜਿੱਥੋਂ ਬਿਜ਼ਨਸ ਆਪਣੇ ਨੂੰ ਛੱਡੋਗੇ, ਉੱਥੋਂ ਹੀ ਤੁਹਾਡੇ ਬੱਚੇ ਸਟਾਰਟ ਕਰਨਗੇ। ਐਦਾਂ ਨਹੀਂ ਕਿ ਉਹਨਾਂ ਨੂੰ ਜ਼ੀਰੋ ਤੋਂ ਫਿਰ ਸਟਾਰਟ ਕਰਨਾ ਪਊਗਾ, ਨਾ ਜੀ ਨਾ। ਜਿੱਥੇ ਤੁਸੀਂ ਛੱਡੋਗੇ ਬਿਲਡ ਕੀਤਾ ਹੋਇਆ, ਉਹ ਉੱਥੋਂ ਹੀ ਅੱਗੇ ਲੈ ਕੇ ਜਾਣਗੇ। ਸੋ ਐਂਡ then ਜਦੋਂ ਤੁਸੀਂ ਇਹ ਚੀਜ਼ ਨੂੰ ਅਪਣਾਉਂਦੇ ਆ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਬਹੁਤ ਕੁਝ ਸਿਖਾਉਂਦੇ ਆ। ਮੈਂ ਇਹ ਬਿਜ਼ਨਸ ਕਰਦੀ ਆ, ਮੇਰੇ ਬੱਚੇ ਮੇਰੇ ਤੋਂ ਬਹੁਤ ਕੁਝ ਸਿੱਖ ਰਹੇ ਨੇ ਕਿ ਮੰਮਾ ਇਸ ਏਜ ਦੇ ਵਿੱਚ ਜੇ ਕੁਝ ਵੀ ਸਿੱਖਣ ਲਈ ਜਜ਼ਬਾ ਰੱਖ ਸਕਦੇ ਨੇ ਤਾਂ ਅਸੀਂ ਵੀ ਕੁਝ ਵੀ ਸਿੱਖ ਸਕਦੇ ਹਾਂ ਤੇ ਕੁਝ ਵੀ ਕਰ ਸਕਦੇ ਹਾਂ। ਆਪਾਂ ਆਪਣੇ ਬੱਚਿਆਂ ਨੂੰ ਪੋਜ਼ਿਟਿਵਿਟੀ ਪਾਸ ਕਰ ਰਹੇ ਹਾਂ, ਕੌਨਫੀਡੈਂਸ ਪਾਸ ਕਰ ਰਹੇ ਹਾਂ ਆਟੋਮੈਟਿਕਲੀ। ਸੋ ਅਗੇਨ ਕੋਸ਼ਿਸ਼ ਇਹੀ ਹੈ, ਜਿਹੜਿਆਂ ਨੇ ਵੀ ਮੇਰੇ ਨਾਲ ਆਲਰੇਡੀ ਸਾਈਨ ਅਪ ਕੀਤਾ ਹੋਇਆ ਆਪਣਾ ਨਾਮ ਤੇ ਈਮੇਲ ਐਡਰੈਸ ਦੇ ਕੇ, ਸੋ ਕੋਸ਼ਿਸ਼ ਕਰੋ ਵੈਬੀਨਾਰ ਜੇ ਨਹੀਂ ਦੇਖਿਆ ਤਾਂ ਅੱਜ ਜ਼ਰੂਰ ਦੇਖਿਓ। ਜੇ ਨਾ ਦੇਖ ਹੋਇਆ, ਰੀਪਲੇ ਦੇਖ ਲਿਓ। ਜੇ ਤੁਸੀਂ ਆਲਰੇਡੀ ਦੇਖ ਲਿਆ, ਕੁਐਸਚਨਸ ਨੇ ਮੈਨੂੰ ਪੁੱਛੋ ਤਾਂ ਕਿ ਮੈਂ ਤੁਹਾਡਾ ਆਨਸਰ ਦੇਵਾਂ, ਤੁਹਾਡਾ ਡਾਊਟ ਕਲੀਅਰ ਹੋਣ। ਬਸ ਉਵੇਂ ਹੀ ਅੱਧੀ ਇਨਫੋਰਮੇਸ਼ਨ ਲੈ ਕੇ ਨਾ ਬੈਠੇ ਰਹੋ। ਤੇ ਨੈਕਸਟ ਸਟੈਪ ਉਹੀ ਅਗੇਨ 149 ਪੇ ਕਰੋ ਜਿਹੜਾ ਰਿਫੰਡੇਬਲ ਹੈਗਾ। ਇਨਫੋਰਮੇਸ਼ਨ ਪੂਰੀ ਜ਼ਰੂਰ ਲਓ ਕਿਉਂਕਿ ਅੱਧੀ ਇਨਫੋਰਮੇਸ਼ਨ ਹਮੇਸ਼ਾ ਹਾਨੀਕਾਰਕ ਹੁੰਦੀ ਹੈ। ਠੀਕ ਹੈ ਜੀ। So thank you, thank you so much. ਹੋ ਸਕੇ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਨਾ, ਮੈਂ ਅਗੇਨ ਕਹਿ ਰਹੀ ਹਾਂ because ਅੱਜ ਦਾ ਟੌਪਿਕ ਬਹੁਤ ਵਧੀਆ ਸੀ, ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਡੇ ਬੱਚੇ ਛੋਟੀ ਏਜ ਦੇ ਵਿੱਚ ਸਟੂਡੈਂਟ ਲੋਨ ਲੈਂਦੇ ਨੇ ਤਾਂ ਉਹਨਾਂ ਦੇ ਦਿਲ ਦਿਮਾਗ ਤੇ ਹਮੇਸ਼ਾ ਸਟ੍ਰੈਸ ਬਣਿਆ ਰਹਿੰਦਾ ਕਿ ਇਹ ਅਸੀਂ ਲਾਹੁਣਾ ਆ। ਤੇ ਐਜ਼ ਅ ਪੇਰੈਂਟਸ ਆਪਣੇ ਤਾਂ ਹੁੰਦਾ ਹੀ ਹੁੰਦਾ, ਬਟ ਬੱਚੇ ਨੂੰ ਵੀ ਸਟ੍ਰੈਸ ਹੁੰਦਾ ਹੈ। ਸੋ ਠੀਕ ਹੈ ਜੀ, ਓਕੇ ਜੀ, thank you so much, have a great day, God bless you all, bye for now. ਜਿਉਂਦੇ ਵਸਦੇ ਰਹੋ, ਮਿਲਦੇ ਹਾਂ ਕੱਲ ਫਿਰ ਨਵੇਂ ਟੌਪਿਕ ਨਾਲ।